ਜੀ, ਚੰਗੇ ਭਲੇ ਸਿਹਤਮੰਦ ਲੋਕ ਵੀ ਅੱਜ ਕੱਲ੍ਹ ਅਧਰੰਗ ਦਾ ਸ਼ਿਕਾਰ ਹੋ ਰਹੇ ਆ। ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਕਿ ਜਿਹੜਾ ਬੰਦਾ ਵਿਹਲਾ ਰਹਿੰਦਾ ਜਾਂ ਜ਼ਿਆਦਾ ਮੋਟਾ ਆ, ਉਹਨਾਂ ਨੂੰ ਹੀ ਅਧਰੰਗ ਹੁੰਦਾ, ਪਰ ਮੈਂ ਪ੍ਰੈਕਟਿਸ ਦੇ ਵਿੱਚ ਦੇਖ ਰਿਹਾ ਹਾਂ ਕਿ ਜਿਹੜੇ ਲੋਕ ਬਿਲਕੁਲ ਜਿਨ੍ਹਾਂ ਦਾ ਵਜ਼ਨ ਵੀ ਜ਼ਿਆਦਾ ਨਹੀਂ ਹੈਗਾ, ਸਰੀਰ ਦੇ ਵੱਲੋਂ ਵੀ ਫਿੱਟ ਨੇ, ਸਾਰਾ ਦਿਨ ਕੰਮ ਵੀ ਕਰਦੇ ਆ, ਉਹਨਾਂ ਨੂੰ ਵੀ ਅਧਰੰਗ ਦੇ ਜਿਹੜੇ ਸ਼ਿਕਾਰ ਹੈਗੇ ਉਹ ਪੇਸ਼ੈਂਟ ਹੋ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਇਹਦਾ ਕਾਰਨ ਸਮਝਣਾ ਪੈਣਾ ਹੈ ਕਿ ਅਧਰੰਗ ਹੁੰਦਾ ਕਿਵੇਂ ਆ। ਜਦੋਂ ਸਾਡੇ ਸਰੀਰ 'ਚ ਕੋਲੈਸਟਰੋਲ ਦਾ ਲੈਵਲ ਵੱਧ ਜਾਂਦਾ ਹੈ, ਸਾਡਾ ਬਲੱਡ ਪ੍ਰੈਸ਼ਰ ਵੱਧਦਾ ਹੈ, ਤਾਂ ਬ੍ਰੇਨ ਦੇ ਵਿੱਚ ਇੱਕ ਨਸ ਫਟ ਜਾਂਦੀ ਆ, ਜਿਹਦੇ ਨਾਲ ਸਾਨੂੰ ਅਧਰੰਗ ਦਾ ਦੌਰਾ ਜਿਹੜਾ ਹੈਗਾ ਆ ਉਹ ਹੋ ਜਾਂਦਾ ਆ। ਤਾਂ ਕੋਲੈਸਟਰੋਲ ਲੈਵਲ ਸਾਡੀ ਬੋਡੀ ਦੇ ਵਿੱਚ ਕਿਵੇਂ ਵੱਧਦਾ, ਸਾਨੂੰ ਇਹਨੂੰ ਵੀ ਸਮਝਣਾ ਪੈਣਾ ਆ। ਇਹਦਾ ਸਭ ਤੋਂ ਵੱਡਾ ਕਾਰਨ ਹੈਗਾ ਆ ਸ਼ੂਗਰ, ਜਿਹੜਾ ਆਪਾਂ ਚੀਨੀ ਰੋਜ਼, ਖੰਡ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਆ, ਉਹਨੂੰ ਆਪਾਂ ਰੂਟੀਨ ਦੇ ਵਿੱਚ ਲੈਂਦੇ ਹਾਂ। ਸਵੇਰੇ ਉੱਠਦੇ ਚਾਹ ਪੀਂਦੇ ਹਾਂ, ਰਾਤ ਨੂੰ ਪੈਣ ਲੱਗੇ ਦੁੱਧ ਪੀ ਰਹੇ ਹਾਂ, ਕੇਕ, ਪੇਸਟਰੀ, ਚਾਕਲੇਟ, ਬਹੁਤ ਸਾਰੀਆਂ ਚੀਜ਼ਾਂ ਆਪਾਂ ਖੰਡ ਵਾਲੀਆਂ ਨੇ ਜਿਹੜੀਆਂ ਹੈਗੀਆਂ ਨੇ, ਖੀਰ ਖਾਂਦੇ ਹਾਂ, ਉਹਦੇ 'ਚ ਵੀ ਖੰਡ ਪਾ ਲੈਂਦੇ ਹਾਂ, ਲੱਸੀ ਪੀ ਰਹੇ ਹਾਂ, ਉਹਦੇ ਵਿੱਚ ਵੀ ਖੰਡ ਪਾ ਲੈਂਦੇ ਹਾਂ, ਆਪਾਂ ਚੀਨੀ ਪਾ ਲੈਂਦੇ ਹਾਂ। ਤਾਂ ਸ਼ੂਗਰ ਜਿਹੜੀ ਹੈਗੀ ਆ ਸਾਡੀ ਜਿਹੜੀ ਵੇਨਸ ਦੇ ਵਿੱਚ ਜਦੋਂ ਜਾਂਦੀ ਹੈ ਜਾਂ ਆਰਟਰੀ ਦੇ ਵਿੱਚ ਜਾਂਦੀ ਹੈ, ਤਾਂ ਉਹਦੇ ਵਿੱਚ ਜ਼ਖਮ ਕਰ ਦਿੰਦੀ ਹੈ। ਤਾਂ ਸਾਡੀ ਬਾਡੀ ਜਿਹੜਾ ਕੋਲੈਸਟਰੋਲ ਹੁੰਦਾ ਆ, ਤਾਂ ਉਹ ਜਿਹੜੇ ਉਹ ਵਾਲੇ ਜ਼ਖਮ ਨੇ ਉਹਨਾਂ ਨੂੰ ਭਰਨ ਦੇ ਲਈ ਉੱਥੇ ਰੁਕ ਜਾਂਦਾ ਹੈ। ਇੱਦਾਂ ਹੀ ਹੌਲੀ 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 ਉਹ ਉਹਨੂੰ ਠੀਕ ਕਰਨ ਵਾਸਤੇ ਉੱਥੇ ਜਦੋਂ ਰੁਕਦਾ ਆ, ਤਾਂ ਉੱਥੇ ਜਿਹੜੀ ਹੈਗੀ ਆ ਸਾਡੀ ਬਲੋਕੇਜ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੀ ਬਾਡੀ ਦੇ ਵਿੱਚ ਕੋਲੈਸਟਰੋਲ ਲੈਵਲ ਵੱਧ ਜਾਂਦਾ ਹੈ। ਜੇ ਤੁਸੀਂ ਚਾਹੁੰਦੇ ਆ ਕਿ ਤੁਸੀਂ ਅਧਰੰਗ ਵਰਗੀ ਨਾਮੁਰਾਦ ਬਿਮਾਰੀ ਤੋਂ ਬਚੇ ਰਹੋ, ਤਾਂ ਸਾਨੂੰ ਅੱਜ ਹੀ ਜਿਹੜੀ ਸ਼ੂਗਰ ਹੈਗੀ ਆ, ਚੀਨੀ, ਉਹਨੂੰ ਖਾਣਾ ਬੰਦ ਕਰ ਦੇਣਾ ਚਾਹੀਦਾ। ਸਾਨੂੰ ਕੁਦਰਤੀ ਮਿੱਠੇ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਖਾਣੀਆਂ ਚਾਹੀਦੀਆਂ ਨੇ। ਤਾਂ ਹੀ ਅੱਜ ਕੱਲ੍ਹ ਜਿਹੜੇ ਲੋਕ ਫਿੱਟ ਵੀ ਹੈਗੇ ਨੇ, ਕੰਮਕਾਰ ਵੀ ਕਰਦੇ ਆ, ਉਹਨਾਂ ਨੂੰ ਵੀ ਅਧਰੰਗ ਦਾ ਦੌਰਾ ਹੋ ਰਿਹਾ। ਤਾਂ ਸਾਨੂੰ ਇਹ ਸਾਰੀਆਂ ਚੀਜ਼ਾਂ ਜੋ ਮੈਂ ਵੀਡੀਓ ਦੇ ਵਿੱਚ ਬੋਲੀਆਂ ਨੇ ਮਿੱਠੇ ਵਾਲੀਆਂ, ਇਹ ਬੰਦ।